Nawanshahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਬਹੁਤ ਹੀ ਸਤਿਕਾਰਯੋਗ ਮੇਰੇ ਪ੍ਰੈਸ ਦੇ ਵੀਰੋ, ਛੋਟੇ ਜਿਹੇ ਸੱਦੇ ਤੇ ਤੁਹਾਨੂੰ ਬੁਲਾਇਆ ਗਿਆ, ਤੁਸੀਂ ਆਏ ਆ। ਮੈਂ ਅੱਜ ਤੁਹਾਡੀ ਹੈਲਪ ਵਾਸਤੇ ਤੁਹਾਨੂੰ ਬੁਲਾਇਆ। ਤੁਹਾਨੂੰ ਵੀ ਜਾਣਦੇ ਹੋ ਤੁਸੀਂ, ਤੁਸੀਂ ਹੈਲਪ ਵੀ ਕਰਦੇ ਹੋਗੇ ਵੀ ਮੇਰੀ, ਅੱਜ ਨਵੀਂ ਨਹੀਂ ਕਰਨ ਲੱਗੇ। ਜਿੱਥੇ ਸ਼ਹਿਰ ਦਾ ਨੁਕਸਾਨ ਹੁੰਦਾ ਹੋਵੇ, ਉੱਥੇ ਸਾਡਾ ਫਰਜ਼ ਹੈ ਐਮਸੀਆਂ ਦਾ, ਉੱਤੇ ਅਸੀਂ ਪਹਿਰਾ ਦਈਏ। ਜਦੋਂ ਕੋਈ ਸੁਣਵਾਈ ਨਾ ਹੋਵੇ ਤੇ ਸਭ ਤੋਂ ਵੱਡਾ ਡੰਡਾ ਪ੍ਰੈਸ ਦਾ ਹੁੰਦਾ। ਪ੍ਰੈਸ ਵਿੱਚ ਸੱਚਾਈ ਜਿਹੜੀ ਆ ਜਾਂਦੀ ਨਾ ਜਦੋਂ, ਉਦੋਂ ਅਫਸਰਾਂ ਦੇ ਵੀ, ਸਰਕਾਰ ਦੇ ਵੀ ਕੰਨ ਖੁੱਲ੍ਹਦੇ ਹੈ। ਸੋ ਤੁਹਾਨੂੰ ਅੱਜ ਤਕਲੀਫ ਦੇਣ ਦਾ ਸਾਡਾ ਮੇਨ ਮੁੱਦਾ ਇਹ ਹੈ ਵੀ ਜਿਹੜੀ ਡੰਪ ਤੇ ਮਿੱਟੀ ਪਈ ਹੈ, ਉਹਦਾ ਹਿਸਾਬ ਨਹੀਂ ਮਿਲ ਰਿਹਾ। ਅਸੀਂ ਚੌਵੀ ਛੇ ਨੂੰ ਹਾਊਸ ਦੀ ਮੀਟਿੰਗ ਦੇ ਵਿੱਚ ਇੱਕ ਟੇਬਲ ਆਈਟਮ ਪਈ ਸੀ, ਜਿਹੜੀ ਕਿ ਧਾਰਾ ਪੈਂਤੀ ਦੇ ਅਧੀਨ ਪਈ ਸੀ। ਇਹਨਾਂ ਨੇ ਕੰਮ ਇਹ ਪਾਇਆ ਵੀ ਡੰਪ ਤੇ ਮਿੱਟੀ ਪਾ ਦਿੱਤੀ ਗਈ ਹੈ। ਕਿੰਨੇ ਦੀ ਪਾਈ, ਕਿਉਂ ਪਾਈ, ਇਹਦਾ ਕੋਈ ਹਿਸਾਬ ਨਹੀਂ। ਚਲੋ, ਇਹ ਜਦੋਂ ਸਾਨੂੰ ਪਤਾ ਲੱਗਾ ਵੀ ਇਹ ਤਾਂ ਘਪਲਾ ਹੋਇਆ ਪੈਂਤੀ ਚਾਲੀ ਲੱਖ ਰੁਪਏ ਦਾ, ਇੱਥੇ ਮਿੱਟੀ ਪਾਈ ਗਈ ਹੈ, ਅਸੀਂ ਈਓ ਸਾਹਿਬ ਨੂੰ, ਸਾਰੇ ਐਮ ਸੀ ਬੈਠੇ ਆ ਆਪਾਂ, ਅਸੀਂ ਸਾਰੇ ਐਮ ਸੀਆਂ ਨੇ ਲਿਖ ਕੇ ਦਿੱਤਾ ਵੀ ਈਓ ਸਾਹਿਬ, ਸਾਨੂੰ ਇਸ ਮਿੱਟੀ ਦਾ ਹਿਸਾਬ ਦਿੱਤਾ ਜਾਵੇ। ਕੋਈ ਅਸਰ ਨਹੀਂ ਹੋਇਆ। ਤੇਈ ਦੀ ਲਿਖਤੀ ਰੂਪ 'ਚ ਮੰਗ ਤੋਂ ਬਾਅਦ ਅਸੀਂ ਉਨੱਤੀ ਸੱਤ ਨੂੰ ਫਿਰ ਦੁਬਾਰਾ ਈਓ ਸਾਹਿਬ ਨੂੰ ਕਿਹਾ, ਈਓ ਸਾਹਿਬ ਸਾਨੂੰ ਹਿਸਾਬ ਦੇ ਦਿਓ, ਅਸੀਂ ਐਮ ਸੀ ਹਾਂ, ਆਮ ਪਬਲਿਕ ਨਹੀਂ। ਨਹੀਂ ਸੁਣਵਾਈ। ਮਾਨਯੋਗ ਡਿਪਟੀ ਕਮਿਸ਼ਨਰ ਨੂੰ ਅਠਾਈ ਤੇਈ ਨੌ ਨੂੰ ਅਸੀਂ ਡੀ ਸੀ ਸਾਹਿਬ ਕੋਲ ਗਏ, ਇਹ ਸਾਰੇ ਐਮ ਸੀ ਗਏ ਵੀ ਜਿਹੜੀ ਮਿੱਟੀ ਪਈ ਹੈ, ਘਪਲਾ ਜ਼ਿਆਦਾ ਨਜ਼ਰ ਆ ਰਿਹਾ। ਲੋਕਾਂ ਦੀ ਨਿਗਾਹ ਦੇ ਵਿੱਚ ਪੈਂਤੀ ਚਾਲੀ ਲੱਖ ਸੁਣਨ ਨੂੰ ਕੁਛ ਮਿਲਦਾ, ਕਦੇ ਕੁਛ ਮਿਲਦਾ। ਅਸੀਂ ਸਾਰੇ ਜੋ ਦੇਖ ਕੇ ਆਏ ਹਾਂ, ਸਾਡੇ ਹਿਸਾਬ ਨਾਲ ਮਿੱਟੀ ਉੱਥੇ ਦੋ ਢਾਈ ਤਿੰਨ ਲੱਖ ਦੀ ਹੱਦ, ਇਸ ਤੋਂ ਵੱਧ ਨਹੀਂ ਪਈ। ਉਹਦਾ ਕਾਰਨ ਕਿੱਦਾਂ ਅੰਦਾਜ਼ਾ ਲਾਉਂਦੇ ਪਏ ਆਪਾਂ? ਅਸੀਂ ਟਿੱਪਰ ਵਾਲੇ ਨੂੰ ਪੁੱਛਿਆ ਵੀ ਅਸੀਂ ਆਪਣੇ ਘਰ ਮਿੱਟੀ ਪਵਾਉਣੀ ਆ, ਵੀ ਭਾਈ ਤੂੰ ਟਿੱਪਰ ਕਿੰਨੇ ਦਾ ਦੇ? ਉਹਦਾ ਪੰਜ ਹਜ਼ਾਰ ਰੇਟ ਸੀ। ਕਹਿੰਦਾ ਜੇ ਜ਼ਿਆਦਾ ਪਾਉਣੀ ਤਾਂ ਮੈਂ ਘੱਟ ਵੀ ਕਰ ਸਕਦਾ।
ਜਿਹੜਾ ਬੰਦਾ ਪੰਜ ਹਜ਼ਾਰ ਰੁਪਏ ਦਾ ਇੱਕ ਟਿੱਪਰ ਦਿੰਦਾ ਪਿਆ, ਔਰ ਅਸੀਂ ਉੱਥੇ ਜਦੋਂ ਅੰਦਾਜ਼ਾ ਲਾਇਆ, ਤੁਸੀਂ ਵੀ ਸਾਰਿਆਂ ਨੇ ਦੇਖਿਆ, ਉੱਥੇ ਮਿੱਟੀ ਵਿਛਾਈ ਗਈ ਹੈ, ਨਾ ਕਿ ਕੋਈ ਟੋਏ 'ਚ ਪਾਈ ਗਈ। ਜਦੋਂ ਕੂੜੇ ਨੂੰ ਢੱਕਿਆ ਗਿਆ, ਵੈਸੇ ਤਾਂ ਢੱਕਣਾ ਰਹੂਗਾ, ਚਲੋ ਉਹ ਸਰਕਾਰ ਦੇਖੇ, ਅੱਗ ਲੱਗ ਗਈ, ਸਾਨੂੰ ਕੋਈ ਇਤਰਾਜ਼ ਨਹੀਂ, ਮਿੱਟੀ ਨਾਲ ਬੁਝਾਤੀ ਜਾਵੇ, ਸਾਨੂੰ ਕੋਈ ਨਹੀਂ, ਪਰ ਉਹ ਮਿੱਟੀ ਦੇ ਆਪਣਾ ਪਾਣ ਦੇ ਬਹਾਨੇ ਨਾਲ ਤੁਸੀਂ ਘਪਲਾ ਤਾਂ ਨਾ ਕਰੋ। ਉਹ ਘਪਲਾ ਕਿੰਨਾ ਹੈ? ਉਹ ਦੋ ਢਾਈ ਤਿੰਨ ਲੱਖ ਦੀ ਮਿੱਟੀ ਪਈ ਆ ਉੱਥੇ, ਤੀਹ ਪੈਂਤੀ ਵੀਹ ਪੱਚੀ ਤੀਹ, ਅੰਦਾਜ਼ਾ ਇੰਨਾ ਹੀ ਆ, ਪੰਜਾਹ ਨਹੀਂ ਟਿੱਪਰ ਹੈਗੇ ਉੱਥੇ। ਦੇਖ ਆਏ ਅਸੀਂ, ਦਸ ਵਾਰੀ ਦੇਖ ਆਏ ਹਾਂ, ਉਹ ਇੱਦਾਂ ਮਿੱਟੀ ਵਿਛਾਈ ਗਈ ਹੈ। ਔਰ ਉਹਦਾ ਤੁਸੀਂ ਬਿੱਲ ਬਣਾ ਦਿਓ ਪੈਂਤੀ ਚਾਲੀ ਲੱਖ, ਕੋਈ ਤੀਹ ਲੱਖ ਕਹਿ ਰਿਹਾ, ਕੋਈ ਪੈਂਤੀ ਕਹਿ ਰਿਹਾ, ਕੋਈ ਚਾਲੀ ਕਹਿ ਰਿਹਾ, ਜੋ ਕਮੇਟੀ ਘਰ 'ਚ ਸੁਣਦੇ ਪਏ। ਸੋ ਸਾਡੀ ਡਿਮਾਂਡ ਇਹ ਹੈ, ਅਸੀਂ ਸਾਰਿਆਂ ਰਸਤੇ ਅਪਣਾ ਕੇ ਦੇਖ ਲਏ, ਅੱਜ ਤੁਹਾਡੇ ਕੋਲ ਹੈਲਪ ਹੈਲਪ ਮੰਗਦੇ ਆ ਵੀ ਸਰਕਾਰ ਦੇ ਕੰਨਾਂ 'ਤੇ ਜੂੰ ਨਹੀਂ। ਆਮ ਆਦਮੀ ਪਾਰਟੀ ਦਾ ਕੋਈ ਇੱਥੇ ਨਵੇਂ ਸ਼ਹਿਰ 'ਚ ਲੀਡਰ ਨਹੀਂ ਹੈ ਜਿਹੜੀ ਸਾਡੀ ਸੁਣਵਾਈ ਕਰਦਾ ਹੋਵੇ। ਇੱਕ ਨਵਾਂ ਨਵਾਂ ਆਮ ਆਦਮੀ ਪਾਰਟੀ 'ਚ ਰਲਿਆ, ਉਹਨਾਂ ਨੇ ਦੋ ਵਾਰੀ ਪ੍ਰੈਸ ਕਾਨਫਰੰਸ ਕੀਤੀ ਤੁਹਾਡੇ ਅੱਗੇ। ਉਹ ਕਹਿੰਦੇ ਵੀ ਕੋਈ ਐਮ ਸੀ ਨੇ ਲਿਖ ਕੇ ਦਿੱਤਾ, ਮੇਰੀ ਤਾਂ ਨੌਲੇਜ 'ਚ ਹੈ ਨਹੀਂ। ਇੱਕ ਵਾਰੀ ਨਹੀਂ ਕਿਹਾ, ਦੋ ਵਾਰੀ ਕਹਿ ਦਿੱਤਾ, ਦੋ ਮਹੀਨੇ ਬਾਅਦ ਵੀ ਕਹਿ ਦਿੱਤਾ ਕਿ ਅਖਬਾਰਾਂ 'ਚ ਆ ਚੁੱਕਾ, ਉਹ ਨਹੀਂ ਪੜ੍ਹਦਾ ਪਿਆ, ਤੁਸੀਂ ਮੀਡੀਆ 'ਚ ਬੋਲਦੇ ਪਏ ਆ, ਉਹਨੂੰ ਨਜ਼ਰ ਨਹੀਂ ਆ ਰਿਹਾ। ਉਹ ਮੇਰੇ ਕੋਲ ਕਹਿੰਦਾ ਆ ਜਾਂਦੇ ਜੇ ਦਿੱਤੇ ਤਾਂ। ਤੂੰ ਕੌਣ ਆ ਭਾਈ? ਸਾਡੇ ਵਰਗਾ ਐਮ ਸੀ ਹੈ ਤੂੰ ਵੀ ਭਰਾ। ਤੁਹਾਡਾ ਸਾਰੇ ਐਮ ਸੀਆਂ ਦਾ ਫਰਜ਼ ਬਣਦਾ, ਐਮ ਸੀ ਰਖਵਾਲੇ ਹੈ ਪਬਲਿਕ ਦੇ ਪੈਸੇ ਦੇ, ਇਹ ਆਮ ਗੱਲ ਨਹੀਂ ਹੈ ਕੋਈ, ਚੁਣੇ ਨੁਮਾਇੰਦੇ ਆ। ਜਿੱਥੇ ਕੋਈ ਘਪਲਾ ਹੁੰਦਾ ਜਾਂ ਕੋਈ ਨਜਾਇਜ਼ ਹੋਣ ਲੱਗਾ, ਜਿੱਥੇ ਕੋਈ ਕੰਮ ਜ਼ਰੂਰੀ ਕਰਨ ਵਾਲਾ, ਉੱਥੇ ਐਮ ਸੀਆਂ ਨੇ ਕਰਾਉਣੇ ਹੈ। ਸ਼ਹਿਰ ਸਾਡੇ ਮੂੰਹ ਵੱਲ ਦੇਖਦਾ ਹੈ, ਕਰਦੇ ਕੀ ਪਏ ਆ, ਕਿੱਥੇ ਗਏ, ਹਿਸਾਬ ਕਿੱਥੇ ਗਿਆ ਦੱਸੋ। ਅਸੀਂ ਹਿਸਾਬ ਮੰਗਦੇ ਪਏ ਹਾਂ, ਹਿਸਾਬ ਦਿਓ, ਅਸੀਂ ਹੋਰ ਵੀ ਕੰਮ ਕਰਾਉਣ ਜੋਗੇ ਬਣੀਏ। ਤੁਹਾਡੀ ਜੇਬਾਂ 'ਚੋਂ ਪੈਸੇ ਕਢਾ ਲੈਣੇ ਆ ਔਰ ਸਾਡੇ ਪ੍ਰੈਸ ਦੇ ਥਰੂ ਕਢਾਣੇ ਆ। ਇਹ ਸਰਕਾਰ ਤੱਕ ਗੱਲ ਪਹੁੰਚਾਓ ਮੇਰੀ, ਇਹ ਸਾਡੇ ਸਾਰੇ ਐਮ ਸੀ ਦੀ ਡਿਮਾਂਡ ਹੈ। ਸਾਡਾ ਮੇਨ ਮੁੱਦਾ ਅੱਜ ਦਾ ਜਿਹੜਾ ਤੁਹਾਨੂੰ ਤੁਹਾਡੀ ਹੈਲਪ ਲੈਣ ਦਾ ਇਹ ਹੈ, ਤੁਸੀਂ ਕਰਦੇ ਹੈਲਪ ਸਾਡੀ, ਤੁਸੀਂ ਸਾਡਾ ਭਾਈਚਾਰਾ ਵਾ, ਸੱਚ ਦੇ ਤੁਸੀਂ ਨਾਲ ਖੜ੍ਹੇ ਹੈ। ਅਸੀਂ ਸੱਚੀ ਗੱਲ ਕਰਦੇ ਪਏ ਹਾਂ, ਅਸੀਂ ਕੋਈ ਉੱਦਾਂ ਦਾ ਤੁਹਾਨੂੰ ਕੋਈ ਇਹ ਨਹੀਂ ਕਹਿ ਰਹੇ ਵੀ ਕੋਈ ਆਪਣਾ ਹੋਇਆ। ਅਸੀਂ ਕਿਸੇ ਮੁਲਾਜ਼ਮ ਦੇ ਖਿਲਾਫ ਵੀ ਨਹੀਂ, ਜਿਹਨੇ ਘਪਲਾ ਕੀਤਾ ਉਹ ਨੰਗਾ ਹੋਵੇ, ਉਹਦੇ 'ਤੇ ਕਾਰਵਾਈ ਕੀਤੀ ਜਾਵੇ, ਸਾਡੀ ਡਿਮਾਂਡ ਹੈ। ਤੁਹਾਡਾ ਕੋਈ ਕੁਐਸਚਨ ਹੈ ਤਾਂ ਤੁਸੀਂ ਦੱਸ ਸਕਦੇ। ਮਿੱਟੀ ਉੱਥੇ ਦੋ ਕੁ ਢਾਈ ਲੱਖ ਦੀ ਪਈ ਹੈ ਇਸ ਤੋਂ ਤੇ ਮੈਂ ਇਹ ਮਤਲਬ ਅੰਦਾਜ਼ਾ ਕਈ ਵਾਰੀ ਆਪਾਂ ਗਲਤ ਵੀ ਲਾ ਸਕਦੇ ਹਾਂ, ਪਰ ਮੋਟਾ ਜਿਹਾ ਅੰਦਾਜ਼ਾ ਆਪਾਂ ਦਸ ਕੁ ਵਾਰੀ ਜਾਏ ਹਾਂ, ਕਿਸੇ ਵੇਲੇ ਦੋ ਤਿੰਨ ਲੱਖ ਦੀ ਵੀ ਨਜ਼ਰ ਆਉਂਦੀ ਸੀ, ਪਰ ਮੈਂ ਅੰਦਾਜ਼ਾ ਲਾਇਆ ਪੰਜਾਹ ਟਿੱਪਰ ਤੋਂ ਵੱਧ ਟਿੱਪਰ ਨਹੀਂ ਹੈ। ਜੇ ਪੰਜ ਹਜ਼ਾਰ ਦਾ ਵੀ ਇੱਕ ਟਿੱਪਰ ਲਾਇਆ ਜਾਵੇ ਤਾਂ ਢਾਈ ਕੁ ਲੱਖ ਰੁਪਏ ਦਾ ਬਣਦਾ। ਤੁਸੀਂ ਸਿਆਣੇ ਆ, ਤੁਸੀਂ ਆਪ ਦੇਖ ਸਕਦੇ ਸਾਰੇ ਜਾ ਕੇ, ਮੈਂ ਕੋਈ ਝੂਠ ਨਹੀਂ ਕਹਿ ਰਿਹਾ।
ਜਿੰਨੇ ਦਾ ਬਿੱਲ ਬਣਿਆ ਉਹਦੇ ਹਿਸਾਬ ਨਾਲ ਕਿੰਨੇ ਟਿੱਪਰ ਹੋਣੇ ਚਾਹੀਦੇ?
ਦੇਖੋ ਜੀ, ਹੁਣ ਇਹਦੇ 'ਚ ਇਹ ਸਾਡੇ ਕੇ
ਪੰਜ ਸੌ, ਚਾਰ ਸੌ, ਤਿੰਨ ਸੌ, ਕਿੰਨਾ ਟਿੱਪਰ ਬਣ?
ਇਹ ਤਿੰਨ ਸੌ ਪਲੱਸ ਹੀ ਸੁਣਦੇ ਪਏ, ਇਹਨਾਂ ਨੇ ਤਿੰਨ ਸੌ ਪਲੱਸ ਟਿੱਪਰ ਪਾਏ। ਜਿੱਥੇ ਤਿੰਨ ਸੌ ਪਲੱਸ ਟਿੱਪਰ ਲੰਘੇ ਨਾ, ਉਹ ਸੜਕਾਂ ਬਹਿ ਜਾਂਦੀ ਥੱਲੇ, ਉਹ ਮੁਹੱਲੇ 'ਚ ਥਾੜ ਥਾੜ ਹੋ ਜਾਂਦੀ ਆ।
ਉਹ ਮੈਂ ਉਹੀ ਉਸੇ ਸਵਾਲ ਤੇ ਆ ਵੀ ਮਹੱਲੇ ਵਾਲਿਆਂ ਨੇ ਕਿਆ ਦੱਸਿਆ ਤੁਹਾਨੂੰ ਵੀ ਇੱਥੋਂ ਟਿੱਪਰ ਲੰਘਿਆ ਇਹਨਾਂ?
ਨਹੀਂ ਲੰਘੇ, ਨਹੀਂ ਲੰਘੇ। ਪਤਾ ਲੱਗ ਜਾਂਦਾ, ਸ਼ਹਿਰ ਨੂੰ ਪਤਾ ਲੱਗ ਜਾਂਦਾ ਵੀ ਟਿੱਪਰ ਹੀ ਟਿੱਪਰ ਲੰਘਦੇ ਪਏ ਆ। ਤਿੰਨ ਚਾਰ ਸੌ ਟਿੱਪਰ ਜਿੱਥੋਂ ਲੰਘੇ, ਉੱਥੇ ਤਾਂ ਹਨੇਰੀ ਆ ਜਾਂਦੀ ਹੈ, ਸੜਕ ਬਹਿ ਜਾਂਦੀ ਹੈ।
ਸੜਕ 'ਤੇ ਬਹਿ ਜਾਣੀ ਸੀ ਉੱਥੇ, ਨਹਿਰ ਬਹਿ ਜਾਣੀ ਸੀ, ਸੜਕ ਬਹਿ ਜਾਣੀ ਸੀ।
ਇੱਕ ਟਿੱਪਰ 'ਚ ਚਾਰ ਟਰਾਲੀਆਂ ਪੈਂਦੀਆਂ ਜੀ।
ਹੁਣ ਤੁਸੀਂ ਇਸ ਇਸ਼ੂ ਤੇ ਕੋਰਟ ਕੇਸ ਵੀ ਕੀਤਾ ਸੀਗਾ ਇੱਕ ਅਹ, ਆਪਣੇ ਨੋਟਿਸ?
ਹਾਂਜੀ, ਇੱਕ ਨੋਟਿਸ ਹੀ ਹੈ ਜੀ, ਕੋਰਟ ਕੇਸ ਨਹੀਂ ਕੀਤਾ ਜੀ ਅਜੇ, ਨੋਟਿਸ, ਲੀਗਲ ਨੋਟਿਸ ਪਹੁੰਚਾਇਆ ਜੀ।
ਹਾਂਜੀ ਹਾਂਜੀ।
ਕੋਈ ਅਸਰ ਨਹੀਂ ਹੋ ਰਿਹਾ ਜੀ। ਤੁਹਾਨੂੰ ਮੈਂ ਇੱਕ ਹੋਰ ਚੀਜ਼ ਦੱਸਦਾ, ਬੜੀ ਹੈਰਾਨੀ ਵਾਲੀ ਗੱਲ, ਜਿਹੜੀ ਸਾਡੀ ਸੱਚਾਈ ਹੈ, ਜਿਹੜਾ ਅਸੀਂ ਬੋਲਦੇ ਪਏ ਹਾਂ, ਅੱਜ ਦੇ ਨਹੀਂ ਬੋਲਦੇ। ਕਿੰਨੀ ਵਾਰੀ ਤੁਸੀਂ ਪ੍ਰੈਸ ਨੇ ਸਾਡਾ ਸਾਥ ਦਿੱਤਾ, ਅਖਬਾਰ 'ਚ ਵੀ ਦੇ ਚੁੱਕੇ ਹਾਂ। ਮੈਂ ਤੁਹਾਨੂੰ ਇੱਕ ਅਜੀਬ ਜਿਹੀ ਗੱਲ ਦੱਸਦਾ, ਕੁਛ ਦਿਨਾਂ ਤੋਂ ਰੌਲਾ ਪਿਆ ਸੀ ਕਮੇਟੀ ਘਰ 'ਚ, ਅਕਾਊਂਟੈਂਟ ਨੇ ਈਓ ਨੂੰ ਲਿਖ ਕੇ ਦੇ ਦਿੱਤਾ ਵੀ ਜਿਹੜੀ ਫਾਈਲ ਹੈ ਮਿੱਟੀ ਵਾਲੀ, ਉਹਦੇ ਕੁਛ ਪੇਪਰ ਕੱਢ ਲਿੱਤੇ ਗਏ, ਕੁਛ ਨਵੇਂ ਪਾ ਦਿੱਤੇ ਗਏ। ਇਹ ਰਿਟਨ ਦੇ ਵਿੱਚ ਈ ਆਪਣਾ ਅਕਾਊਂਟੈਂਟ ਨੇ ਈਓ ਨੂੰ ਲਿਖ ਕੇ ਦੇ ਦਿੱਤਾ। ਦੇਖੋ, ਇਹ ਕਿੱਡੀ ਵੱਡੀ ਗੱਲ ਹੈ। ਜੇ ਘਪਲਾ ਹੈਗਾ ਤਾਂ ਤਾਂ ਹੀ ਉਹ ਅਕਾਊਂਟੈਂਟ ਨੇ ਲਿਖ ਕੇ ਦਿੱਤਾ, ਫਿਰ ਵੀ ਨਹੀਂ ਕਾਰਵਾਈ। ਈਓ ਸਾਹਿਬ, ਕੀ ਕਰਦੇ ਪਏ ਤੁਸੀਂ? ਤੁਹਾਡਾ ਅਕਾਊਂਟੈਂਟ ਤੁਹਾਨੂੰ ਲਿਖ ਕੇ ਦੇ ਰਿਹਾ ਇਹ 'ਚ ਘਪਲਾ ਹੋ ਗਿਆ, ਕ- ਪੇਪਰ ਕੱਢ ਲਏ ਵਿੱਚੋਂ, ਤੁਸੀਂ ਫਿਰ ਵੀ ਕੋਈ ਕਾਰਵਾਈ ਨਹੀਂ ਕਰਦੇ ਪਏ। ਕਮਾਲ ਹੋ ਗਈ ਯਾਰ।
ਭਾਟੀਆ ਸਾਹਿਬ, ਏ ਡੀ ਸੀ ਸਾਹਿਬ ਨੇ ਇੱਕ ਹਫ਼ਤੇ ਦਾ ਟਾਈਮ ਦਿੱਤਾ ਸੀ, ਕੋਈ ਉਹਦੇ ਵਿੱਚ?
ਡੀਸੀ ਸਾਹਿਬ ਨੇ ਵੀ ਇੱਕ ਹਫ਼ਤੇ ਦੇ ਰਿਪੋਰਟ ਮੰਗੀ ਸੀ, ਏਡੀਸੀ ਸਾਹਿਬ ਨੇ ਵੀ ਮੰਗੀ ਸੀ, ਪਰ ਕੋਈ ਨਹੀਂ ਅਸਰ ਹੋ ਰਿਹਾ।
ਜੀ ਜੀ। ਪਿੱਛੇ ਕੌਣ ਹੈ ਇਹਦੇ?
ਅੱਛਾ ਪਾ- ਪਾ- ਭਾਟੀਆ ਸਾਹਿਬ, ਤੁਸੀਂ ਗੱਲ ਕੀਤੀ ਹੁਣ, ਤੁਸੀਂ ਕਿਹਾ ਕਿ ਇੱਕ ਨਵਾਂ ਨਵਾਂ ਆਪ 'ਚ ਸ਼ਾਮਿਲ ਹੋਇਆ, ਉਹਨਾਂ ਨੇ ਮੇਰੇ ਨਾਲ ਇੰਟਰਵਿਊ ਕੀਤੀ ਸੀ, ਉਹਦੇ ਵਿੱਚ ਉਹਨਾਂ ਨੇ ਕਿਹਾ ਸੀਗਾ ਕਿ ਲਿਖ ਕੇ ਨਹੀਂ ਦਿੱਤਾ।
ਹਾਂਜੀ,
ਇਹ ਗੱਲ ਨੂੰ ਸਪਸ਼ਟ ਕਰੋ, ਲਿਖ ਕੇ ਤੁਸੀਂ ਜੋ
ਬਿਲਕੁਲ, ਆ ਲਿਖ ਕੇ ਦਿੱਤਾ ਜੀ, ਆਹ ਦੇਖੋ ਸਾਡੇ ਕੋਲ।
ਕਿਹਨਾਂ ਨੂੰ ਦਿੱਤਾ, ਗੱਲ ਨੂੰ ਕਲੀਅਰ ਕਰ ਦਿਓ।
ਮੈਂ ਕਿਹਾ ਜੀ, ਇਹ ਮੇਰੇ ਕੋਲ ਡੇਟ ਵਾਈਜ਼ ਹੈ।
ਠੀਕ ਹੈ ਜੀ।
ਆ ਤੁਸੀਂ ਆਪਣਾ ਮੇਰੇ ਕੋਲ ਲੈ ਲਓ, ਜਿਹੜੀ ਆਪਾਂ ਇਹ ਤਿੰਨ ਵਾਰੀ ਈਓ ਸਾਹਿਬ ਨੂੰ ਦੇ ਚੁੱਕੇ ਹਾਂ ਔਰ ਦੋ ਵਾਰੀ, ਇੱਕ ਵਾਰੀ ਡੀਸੀ ਸਾਹਿਬ ਨੂੰ, ਇੱਕ ਵਾਰੀ ਏਡੀਸੀ ਸਾਹਿਬ ਨੂੰ।
ਠੀਕ ਹੈ ਜੀ।
ਇਹ ਤਿੰਨ ਚਾਰ ਮਹੀਨੇ ਦਾ ਪ੍ਰੋਸੈਸ ਹੈ, ਇੱਕ ਦਿਨ ਚ ਨਹੀਂ ਸਾਰਿਆਂ ਨੂੰ ਦਿੱਤਾ, ਬਾਰ-ਬਾਰ ਦਿੱਤਾ।
ਠੀਕ ਹੈ। ਮਤਲਬ ਤੁਸੀਂ ਆਪਣੇ ਵੱਲੋਂ ਲਿਖ ਕੇ ਦੇ ਚੁੱਕੇ ਹੋ?
ਬਿਲਕੁਲ ਦੇਖ ਕੇ ਦੇ ਚੁੱਕਾ ਔਰ ਪੇਪਰਾਂ 'ਚ ਆ ਚੁੱਕਾ ਵਾ।
ਠੀਕ ਹੈ।
ਜਿਹੜੇ ਤੁਹਾਨੂੰ ਕਹਿ ਰਹੇ ਨਾ ਐਮਸੀ ਸਾਹਿਬ, ਤੁਹਾਡੇ ਨਾਲ ਜਿਹੜੀ ਗੱਲ ਹੋਈ ਵੀ ਸਾਨੂੰ ਤਾਂ ਕੋਈ ਪਤਾ ਨਹੀਂ ਵੀ ਐਮਸੀ ਨੇ ਕੁਝ ਲਿਖ ਕੇ ਦਿੱਤਾ, ਉਹ ਲਿਖ ਕੇ ਕਿਉਂ ਨਹੀਂ ਦਿੱਤਾ?
ਹੂੰ।
ਪੇਪਰ 'ਚ ਆਉਂਦਾ ਪਿਆ। ਔਰ ਜਿੱਦਣ ਪਹਿਲੇ ਦਿਨ ਮੈਂ ਹਾਊਸ ਦੇ ਵਿੱਚ ਬੋਲਿਆ ਸੀ, ਉਸ ਤੋਂ ਬਾਅਦ ਆ ਕੇ ਵੀ ਉਹਨਾਂ ਨੇ ਇੰਟਰਵਿਊ ਦਿੱਤੀ ਸੀ
ਹੂੰ।
ਇਸ ਡੰਪ ਦੇ ਬਾਰੇ। ਕਿਉਂ ਨਹੀਂ ਪਤਾ ਉਹਨਾਂ ਨੂੰ?
ਹੂੰ।
ਉਦੋਂ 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 ਵੀ ਮੈਂ ਇਹੀ ਬੋਲਿਆ ਸੀ ਵੀ ਐਮਸੀ ਨੇ ਅਸੀਂ ਲਿਖ ਕੇ ਦਿੱਤਾ। ਉਦੋਂ ਵੀ ਉਹ ਕਹਿੰਦੇ ਸੀ ਮੇ- ਮੇਰੀ ਨੌਲੇਜ 'ਚ ਨਹੀਂ ਹੈ।
ਫਿਰ ਇਹਦਾ ਹੱਲ ਕਿਵੇਂ ਹੋ ਸਕਦਾ?
ਇਹਦਾ ਹੱਲ ਤਾਂ ਤੁਹਾਡੇ ਥਰੂ, ਤੁਹਾਡੀ ਹੈਲਪਲਾਈਨ ਲਈ ਅੱਜ ਤੁਹਾਨੂੰ ਬੁਲਾਇਆ ਗਿਆ ਸਾਰਿਆਂ ਨੂੰ।
ਅੱਜ
ਭਾਜੀ, ਥੋੜਾ ਜਿਹਾ ਨਾ ਮੈਂ ਕਰੈਕਸ਼ਨ ਬੋਲਾਂ, ਥੋੜਾ ਜਿਹਾ ਕਰੈਕਸ਼ਨ।
ਮਤਾ ਪੈਂਤੀ ਧਾਰਾ, ਉਹਦੇ 'ਚ ਇਹ ਨਹੀਂ ਦੱਸਿਆ ਗਿਆ ਵੀ ਕੀ ਕਿੰਨੇ ਦੀ ਮਿੱਟੀ ਪਈ।
ਜਿੱਦਾਂ ਤੁਹਾਡਾ ਕੁਐਸਚਨ ਹੈ, ਮੈਂ ਇਹ ਗੱਲ ਪਹਿਲਾਂ ਤੁਸੀਂ ਸਵਾਲ ਕੀਤਾ, ਚਲੋ ਮੈਂ
ਨਹੀਂ ਨਹੀਂ, ਕੁਐਸਚਨ ਨਹੀਂ, ਮੈਂ ਜਿੰਨੀ ਕਿ ਇਨਫੋਰਮੇਸ਼ਨ ਮੇਰੇ ਕੋਲ ਸ਼ੇਅਰ ਆ ਕਿ ਤੁਹਾਨੂੰ ਮਿਲਿਆ ਨਹੀਂ ਹੈ ਜੀ।
ਤੁਸੀਂ ਆਪਸ 'ਚ ਨਾ ਕਰੋ, ਸਾਨੂੰ ਸੱਦਿਆ ਕੋਈ ਕਰ ਲਓ,
ਸਰ ਮੈਂ ਤੁਹਾਨੂੰ ਕਲੀਅਰ ਕਰ ਦਿੰਦਾ, ਮੈਂ ਤੁਹਾਨੂੰ ਪਹਿਲਾਂ ਗੱਲ ਦੱਸ ਚੁੱਕਾ ਵੀ ਉਹਦੇ 'ਚ ਜਿਹੜੀ ਉਹ ਲੱਗੀ ਨਾ ਪੈਂਤੀ ਧਾਰਾ, ਜਿਹੜਾ ਸਾਨੂੰ ਉਹ ਮਤਾ ਆਇਆ ਉਹਦੇ ਵਿੱਚ ਇਹੀ ਗਿਆ ਵੀ ਹਾਊਸ ਨੂੰ ਦੱਸਿਆ ਗਿਆ।
ਕਰੋ ਤਿਆਰੀ ਕਰਿਓ। ਤੁਹਾਨੂੰ ਕੀ ਲੱਗਦਾ ਫਰਾਡ ਹੋਇਆ?
ਬਿਲਕੁਲ ਹੰਡਰਡ ਪਰਸੈਂਟ।
ਕਿੰਨੇ ਦਾ ਫਰਾਡ ਹੋਇਆ ਲੱਗਦਾ? ਸਿੱਧੀ ਗੱਲ ਕਰੀਏ।
ਜੇ ਦੇਖੋ ਜੀ ਅੰਦਾਜ਼ਾ ਤੀਹ ਪੈਂਤੀ ਚਾਲੀ ਜੋ ਵੀ ਹੈ, ਆਪਾਂ ਪੈਂਤੀ ਲੈ ਕੇ ਵੀ ਚੱਲੀਏ
ਨਹੀਂ, ਤੀਹ ਪੈਂਤੀ ਚਾਲੀ ਦਸ ਲੱਖ ਦਾ ਫਰਕ ਪੈਣਾ, ਕਿੰਨੇ ਦਾ ਫਰਾਡ ਲੱਗਦਾ?
ਸਰ ਜੀ, ਹੁਣ ਸਾਡੇ ਕੋਲ ਬਿੱਲ ਆਉਣਗੇ ਤਾਂ ਹੀ ਤੁਹਾਨੂੰ ਦੱਸੂਗਾ ਜੀ।
ਸਾਨੂੰ ਕਿਹੜਾ ਡਿਟੇਲ ਆ ਸਾਨੂੰ ਜਾਨੂੰ।
ਅੰਦਾਜ਼ਾ ਅੰਦਾਜ਼ਾ ਤੁਸੀਂ ਸੂਝਵਾਨ ਹੋ, ਪੜ੍ਹੇ ਲਿਖੇ ਹੋ।
ਇਹ 'ਚ ਤੀਹ ਕੁ ਲੱਖ ਰੁਪਏ ਦਾ ਫਰਕ ਹੈਗਾ ਜੀ।
ਤੀਹ ਲੱਖ ਦਾ ਫਰਕ ਹੈ, ਫਰਾਡ ਤੀਹ ਲੱਖ।
ਬਿਲਕੁਲ ਹੈ, ਬਿਲਕੁਲ ਹੈਗਾ ਨਿਕਲਣਾ। ਛੋਟੀ ਜਿਹੀ ਰਕਮ ਨਹੀਂ ਹੈ, ਇਹ ਸ਼ਹਿਰ ਦੇ ਪੈਸੇ ਹੈ, ਇਹ ਸਾਡੇ ਪਬਲਿਕ ਦੇ ਪੈਸੇ ਹੈ, ਇਹਦੀ ਰੱਖਿਆ ਕਰਨਾ ਸਾਡਾ ਸਾਰੇ ਐਮਸੀਆਂ ਦਾ ਫਰਜ਼।
ਮਤਲਬ
ਮੈਂ ਇਹ ਨਹੀਂ ਕਹਿੰਦਾ ਸਾਡਾ ਫਰਜ਼, ਜਿੰਨੇ ਵੀ ਚੁਣੇ ਨੁਮਾਇੰਦੇ ਸਾਰਿਆਂ ਦਾ ਫਰਜ਼ ਹੈ।
ਅੱਛਾ, ਤੁਸੀਂ ਇੱਕ ਗੱਲ ਕਹੀ ਮੈਡਮ ਉਹਨਾਂ ਦਾ ਵੀ ਨਾਲ,
ਦੇਖਦਾ ਪਿਆ ਐਮਸੀ ਵਾਲ ਦੇਖਦਾ ਪਿਆ ਵੀ ਕਰਦੇ ਕੀ ਪਏ ਆ, ਸ਼ਹਿਰ 'ਚ ਟੋਏ ਪਏ ਆ, ਅੰਬੇਦਕਰ ਚੌਂਕ 'ਚ, ਚੰਡੀਗੜ੍ਹ ਚੌਂਕ 'ਚ, ਰਾਹੋਂ ਰੋਡ 'ਚ।
ਉਹੀ ਤਾਂ ਗੱਲ ਹੈ, ਤੁਸੀਂ ਕਿੱਥੇ ਆ? ਤੁਸੀਂ ਕਿੱਥੇ ਆ ਜੀ?
ਉਹਨਾਂ ਦਾ ਸਵਾਲ ਇਹ ਆ ਵੀ ਵਿਰੋਧੀ ਧਿਰ ਕੀ ਕਰ ਰਿਹਾ?
ਵਿਰੋਧੀ ਧਿਰ ਕਿੱਥੇ ਆ? ਨਜ਼ਰ ਨਹੀਂ ਆਉਂਦਾ।
ਮੈਂ ਤੁਹਾਨੂੰ
ਟਿੱਪਰ ਨਜ਼ਰ ਆਉਂਦੇ ਆ, ਰੁੱਖ ਕੱਟ ਹੋ ਰਹੇ ਨਜ਼ਰ ਆ ਰਹੇ ਆ, ਪਰ ਵਿਰੋਧੀ ਧਿਰ ਨਜ਼ਰ ਨਹੀਂ ਆ ਰਹੀ।
ਜੀ ਬਿਲਕੁਲ ਤੁਸੀਂ ਜੋ ਕਹਿ ਰਹੇ ਬਿਲਕੁਲ ਤੁਹਾਡੀ ਗੱਲ ਦਾ ਮੈਂ ਉਹ ਜਵਾਬ ਦੇਣ ਲੱਗਾ ਵੀ ਜੋ ਤੁਸੀਂ ਕਹਿੰਦੇ ਵੀ ਸਾਡੇ ਤਾਂ ਇਹ ਹੈ ਆ ਵੀ ਇੱਕ ਮਸਲੇ ਤੇ ਸਰਕਾਰ ਦਾ ਡੰਡਾ ਇੰਨਾ ਕਿਸੇ ਨਾ ਕਿਸੇ ਨੇ ਤਾਂ ਉਹਨਾਂ ਨੂੰ ਰੋਕਿਆ ਹੀ ਆ ਜੀ। ਅਸੀਂ ਕਿੱਧਰ ਜਾਈਏ? ਜਿੱਦੇ ਜਿੱਦਣ ਸਾਡਾ ਸਚਿਨ ਦੀਵਾਨ ਪ੍ਰਧਾਨ ਲਾਇਆ, ਉਸ ਤੋਂ ਬਾਅਦ ਸ਼ਹਿਰ ਦਾ ਬੇੜਾ ਗਰਕ ਹੋਇਆ ਪਿਆ, ਉਹ ਭਲੇ ਮਾਨਸ ਨੂੰ ਲਾਹ ਕੇ ਰੱਖਤਾ।
ਉਹ ਤਾਂ ਬਾਹਰ ਚਲੇ ਗਏ ਜੀ। ਹੁਣ ਜੇ ਆਪਾਂ ਗੱਲ ਕਰੀਏ
ਉਹ ਬਾਹਰ ਚਲੀ, ਉਹ ਤਾਂ ਇਸ ਕਰਕੇ ਗਿਆ ਬਾਹਰ ਵੀ ਜਿਹਦੀ ਮੇਰੀ ਤਰੀਕ ਲੰਬੀ ਵੀ ਉਹ ਐਮਸੀ ਹੈਗਾ, ਆ ਰਿਹਾ ਜੀ, ਉਹ ਆ ਰਿਹਾ, ਥੋੜ੍ਹੇ ਦਿਨਾਂ ਤੱਕ ਆ ਰਿਹਾ।
ਐਮਸੀ ਤਾਂ ਹੈਗੇ ਆ ਜੀ ਉਹ। ਅੱਛਾ, ਹੁਣ ਤੁਸੀਂ ਆਪਣੀ ਗੱਲ ਛੇੜ ਲਈ ਆ, ਪਰ
ਬਹੁਤ ਸਾਨੂੰ ਤਕਲੀਫ ਇਹ ਹੋ ਰਹੀ ਵੀ ਅਸੀਂ ਸ਼ਹਿਰ ਦੇ ਚੁਣੇ ਨੁਮਾਇੰਦੇ ਹਾਂ, ਲੋਕੀ ਸਾਡੇ ਵੱਲ ਦੇਖਦੇ ਪਏ ਆ ਵੀ ਕੋਈ ਰੇਲਵੇ ਰੋਡ ਬਣਾਉਣ, ਕੋਈ ਰਾਹੋਂ ਰੋਡ ਦੀ ਜਿਹੜੀ ਆ ਟੋਏ ਪਏ ਆ ਉਹ ਠੀਕ ਕਰਨ, ਸਲੋ ਰੋਡ ਸਾਰਾ ਰੱਦੀ ਹੋਇਆ ਪਿਆ, ਕਿੱਥੇ ਹੋ ਰਹੀ ਜੀ?
ਸੁਣਵਾਈ ਹੋ ਰਹੀ ਤੁਹਾਡੀ?
ਕਿੱਥੇ ਹੁੰਦੀ ਹੈ?
ਅੱਜ ਤੁਹਾਡੀ ਹੈਲਪ ਇਸੇ ਕਰਕੇ ਮੰਗਦੇ ਪਏ ਵੀ ਸਾਡੀ ਹੈਲਪ ਕਰੋ।
ਭਾਟੀਆ ਸਾਹਿਬ, ਇਲਜ਼ਾਮ ਲੱਗਦਾ ਵੀ ਤੁਸੀਂ ਸ਼ਹਿਰ ਦੇ ਪੱਖ ਵਿੱਚ ਨਹੀਂ ਹੈ, ਵਿਕਾਸ ਦੇ ਪੱਖ ਵਿੱਚ ਨਹੀਂ।
ਸਾਡੇ ਇਹ ਜੋ ਮਰਜ਼ੀ ਕਹੀ ਜਾਂਦੀ, ਵੱਖ 'ਚ ਕਿਉਂ ਨਹੀਂ? ਅੱਜ ਤੁਹਾਡੇ ਕੋਲ ਤੁਹਾਡੀ ਹੈਲਪ ਲੈਂਦੇ ਪਏ ਆ, ਅਖਬਾਰਾਂ 'ਚ ਦਿੰਦੇ ਪਏ ਆ, ਇਸੇ ਕਰਕੇ ਦਿੰਦੇ ਪਏ ਆ ਵੀ ਭਾਈ ਜਿਹੜੇ ਇਹਨਾਂ ਨੇ ਮੀਟਿੰਗਾਂ ਕੀਤੀਆਂ ਉਹ ਨਜਾਇਜ਼ ਸੀਗੀਆਂ। ਅਸੀਂ ਰੌਲਾ ਪਾਉਂਦੇ ਰਹੇ, ਮੀਟਿੰਗ 'ਚ ਵੀ ਦੱਸਿਆ ਗਿਆ ਨਜਾਇਜ਼ ਮੀਟਿੰਗਾਂ ਹੋ ਰਹੀਆਂ, ਬਿਲਕੁਲ ਜਾਇਜ਼ ਨਹੀਂ ਹੋ ਰਹੀਆਂ। ਉਸੇ ਕਰਕੇ ਅਸੀਂ ਸਟੇ ਲਿਆ ਵੀ ਇਹਦੇ 'ਚ ਘਪਲੇ ਹੋ ਰਹੇ ਆ। ਔਰ ਇੱਕ ਜਾਇਜ਼ ਮੀਟਿੰਗਾਂ ਹੁੰਦੀ ਆ ਵੀ ਜੇ ਮੈਂ ਕੋਈ ਮਤਾ ਪਾਨਾ ਉਹਦੇ 'ਚ ਜੋ ਜਿੰਨੇ ਦਾ ਕੰਮ ਹੋਇਆ ਉਨਾ ਹੀ ਹੋਵੇ।
ਜਾਇਜ਼ ਜਾਇਜ਼ ਕਿਵੇਂ ਹੋਵੇਗੀ ਜੀ? ਤੁਹਾਨੂੰ ਏਜੰਡਾ ਨਹੀਂ ਆਉਂਦਾ ਪਹਿਲਾਂ?
ਏਜੰਡਾ ਆਉਂਦਾ, ਏਜੰਡੇ ਦੇ ਵਿੱਚ ਜਿਹੜੇ ਕੰਮ ਹੁੰਦੇ ਆ ਉਹ ਉਹਦੀ ਗੱਲ ਕਰਦਾ ਪਿਆ। ਕੁਛ ਚੀਜ਼ਾਂ ਹੈਗੀਆਂ ਜਿਹੜੀਆਂ ਮੈਂ ਤੁਹਾਨੂੰ ਦੱਸ ਰਿਹਾ, ਜਿੱਦਾਂ ਤੁਹਾਨੂੰ ਡੰਪ ਦੀ ਗੱਲ ਕੀਤੀ ਹੈ, ਕੁਛ ਹੋਰ ਕੰਮ ਵੀ ਹੋਏ ਆ ਜਿਹੜੇ ਮੈਂ ਅਦਾਲਤ ਵਿੱਚ ਰੱਖੇ ਹੋਏ ਆ, ਉਹ ਪ੍ਰੈਸ 'ਚ ਅਜੇ ਨਹੀਂ ਦੱਸ ਸਕਦਾ, ਤੁਹਾਡਾ ਟਾਈਮ ਆਊ ਤੁਹਾਨੂੰ ਦੱਸਾਂਗਾ ਵੀ ਆਹ ਘਪਲੇ ਹੋਏ।
ਇੱਕ ਰੇਲਵੇ ਰੋਡ ਨੂੰ ਲੈ ਕੇ ਟਾਈਮ ਦਿੱਤਾ ਸੀਗਾ ਸਾਡੇ ਹਲਕਾ ਇੰਚਾਰਜ
ਉਹਦੀ ਵਿਜੀਲੈਂਸ ਦੀ ਇਨਕੁਆਇਰੀ ਦੀ ਮੰਗ ਸਾਡੇ ਕੋਲ ਹੁਣ ਵੀ ਆ, ਸਾਰੇ ਐਮ ਸੀ ਰਲ ਕੇ ਫਿਰ ਲਿਖ ਦੇਣ ਨੂੰ ਤਿਆਰ ਆ।
ਜੀ।
ਜਿੱਥੇ ਸਾਡੀ ਹੈਲਪ ਦੀ ਲੋੜ ਆ ਉਹਦੀ ਵਿਜੀਲੈਂਸ ਦੀ ਇਨਕੁਆਇਰੀ ਕਰਾਈ ਜਾਵੇ, ਜਿਹੜਾ ਦੋਸ਼ੀ ਆ ਉਹਨੂੰ ਸਜ਼ਾ ਦਿੱਤੀ ਜਾਵੇ। ਸਾਡੇ ਮਾਣਯੋਗ ਐਮ ਐਲ ਏ ਸਾਹਿਬ ਨੇ ਵੀ ਇਹਦੇ ਸਬੰਧ 'ਚ ਦੋ ਵਾਰੀ ਤੁਹਾਨੂੰ ਕਹਿ ਚੁੱਕੇ, ਅੰਗਦ ਜੀ ਨੇ ਤੁਹਾਨੂੰ ਬਾਰ-ਬਾਰ ਇਹ ਗੱਲ ਕਹੀ ਆ ਵੀ ਵਿਜੀਲੈਂਸ ਦੀ ਇਨਕੁਆਇਰੀ ਕਰਾਈ ਜਾਵੇ, ਦੋਸ਼ੀਆਂ ਨੂੰ ਸਜ਼ਾ ਮਿਲਣੀ ਚਾਹੀਦੀ, ਚਾਹੇ ਉਹ ਅੰਗਦ ਦਾ, ਚਾਹੇ ਕੋਈ ਆ, ਐਨੀ ਚਾਹੇ ਉਹ ਠੇਕੇਦਾਰ ਆ, ਚਾਹੇ ਕੋਈ ਕਮੇਟੀ ਦਾ ਬੰਦਾ। ਇਸ ਤੋਂ ਉੱਪਰ ਹੋਰ ਕੀ ਕਿਹਾ ਜਾਵੇ ਦੱਸੋ ਤੁਸੀਂ?
ਹੋਰ ਕੋਈ ਕੁਐਸਚਨ?
ਫਿਰ ਜੀ, ਜਿਹੜੀ ਸੜਕ ਉਤੋਂ ਬਣਾਉਣ ਲੱਗੇ ਸੀ, ਬਣ ਗਈ?
ਸਿੱਧੂ ਜੀ ਨੂੰ ਕਰੀ ਜਾਂਦੇ, ਸੁਣਦੇ ਨਹੀਂ, ਕੋਈ ਨਹੀਂ ਸੁਣਦਾ।
ਫਿਰ ਲੱਡੂ ਬੱਕ ਬੱਕੇ ਆ ਸਾਰੇ।
ਹਾਂਜੀ, ਉੱਥੇ ਬ- ਬ- ਲਾਵਾਂਗੇ ਧਰਨਾ, ਧਰਨਾ ਹੀ ਇੱਥੇ।
ਸਾਡੀ ਇੱਕ ਬੇਨਤੀ ਹੈ ਜੋ ਵੀ ਸਾਡੇ ਸਾਰੇ ਐਮਸੀ ਅੱਜ ਇਕੱਠੇ ਹੋਏ ਆ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਸਾਡੀ ਆਵਾਜ਼ ਉਠਾਓਗੇ, ਸਰਕਾਰ ਦੇ ਕੰਨਾਂ ਤੱਕ ਸ਼ਾਇਦ ਆਵਾਜ਼ ਤੇ ਸਾਡੀ ਸੁਣਵਾਈ ਹੋਵੇ। ਇੱਧਰੋਂ ਨਿਬੜੀਏ ਤੇ ਆਪਾਂ ਦੂਸਰੇ ਕੰਮਾਂ ਵੱਲ ਹੋਈਏ। ਠੀਕ ਹੈ ਜੀ। ਮੈਂ ਤਾਂ ਤੁਹਾਨੂੰ ਇੱਥੋਂ ਤੱਕ ਵੀ ਕਹਿ ਦਿੱਤਾ ਵੀ ਅਕਾਊਂਟੈਂਟ ਨੇ ਵੀ ਲਿਖ ਕੇ ਦੇ ਦਿੱਤਾ ਜੀ ਉਹਨੂੰ ਵਿੱਚ ਘਪਲਾ ਹੋਇਆ, ਹੁਣ ਰਹਿ ਕੀ ਗਿਆ?
ਅੱਛਾ ਭਾਟੀਆ ਜੀ, ਮੈਂ
ਕੁਦਰਤੀ ਸਾਰੇ ਗਏ ਤਾਂ ਹੋਰ ਕੰਮ ਲਈ ਸੀ। ਅਸੀਂ ਸਭ ਤੋਂ ਵੱਡਾ ਮਸਲਾ ਇਹਨਾਂ
ਜੇ ਮੈਂ ਤੁਹਾਡੇ ਵੱਲੋਂ ਤੋਂ ਹੀ ਪੁੱਛਦੇ ਨੇ, ਕਹਿੰਦੇ ਵਰਬਲੀ ਗੱਲ ਕਰਦੇ, ਲਿਖ ਕੇ ਨਹੀਂ ਦਿੰਦੇ।
ਸਰ ਜੀ, ਦੇਖੋ ਦੇਖੋ ਤੁਸੀਂ ਹੁਣ ਪ੍ਰੈਸ ਆ, ਠੀਕ ਹੈ, ਪ੍ਰੈਸ ਨੂੰ ਵੀ ਅਸੀਂ ਬੇਨਤੀ ਤੁਹਾਡੇ ਥਰੂ ਕਰਦੇ ਪਏ ਆ। ਜੇ ਅਫਸਰਾਂ ਨੂੰ ਜਾ ਕੇ ਅਸੀਂ ਜ਼ਰੂਰੀ ਥੋੜ੍ਹਾ ਦਾ ਵੀ ਡੱਡਾ ਦੇ ਕੇ ਕੀਤਾ ਜਾਵੇ, ਰਿਕੁਐਸਟ ਵੀ ਤਾਂ ਕੀਤੀ ਜਾ ਸਕਦੀ ਹੈ।
ਨਹੀਂ, ਤੁਸੀਂ ਲਿਖ ਕੇ ਤੁਸੀਂ
ਇਹ ਡੀਸੀ ਸਾਹਿਬ ਨੂੰ ਨੇ ਲਿਖ ਕੇ ਦਿੱਤਾ।
ਨਹੀਂ, ਮੈਂ
ਜਿਹੜੀ ਗੱਲ ਇਹ ਕਹਿੰਦਾ, ਜਿਹੜੀ ਤੁਸੀਂ ਵਰਬਲੀ ਦੀ ਗੱਲ ਕੀਤੀ ਹੈ, ਵਰਬਲੀ ਕਿਉਂ ਨਹੀਂ ਕਰ ਸਕਦੇ? ਆਹ ਕੁਛ ਜੋ ਕੀਤਾ ਰਿਟਨ ਤੋਂ ਇਲਾਵਾ ਅਸੀਂ ਵਰਬਲੀ ਵੀ ਗਏ ਆ।
ਠੀਕ ਹੈ ਜੀ।
ਅਸੀਂ ਬਾਅਦ ਵਿੱਚ ਵਰਬਲੀ ਵੀ ਗਏ ਆ, ਤਿੰਨ ਐਮਸੀ ਗਏ ਆ, ਮੈਂ ਵੀ ਨਾਲ ਗਿਆ। ਮੈਂ ਕਿਹਾ ਸਰ, ਤੁਹਾਡੇ ਵਰਗੇ ਵਧੀਆ ਅਫਸਰ ਦੇ ਹੁੰਦੇ ਆ, ਸਾਡੇ ਨਾਲ ਆਹ ਹੋ ਰਿਹਾ।
ਫੋਟੋ ਕਰ ਲਈਏ। ਪੇਪਰ ਫੜ ਲਓ।
ਸਿੱਧਾ ਕਰੋ।
ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ। ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਆਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ। ਨਵਾਂ ਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ। ਇੱਥੇ ਤੁਹਾਨੂੰ psychiatrist, de addiction, skin and cosmetology, skin laser centre, hair transplant, heart, lung and medicine, general surgery, I C U facilities ਵਰਗੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ। ਇੱਥੇ ਚੌਵੀ ਘੰਟੇ ਸੱਤੋਂ ਦਿਨ ਐਮਰਜੈਂਸੀ ਦੀ ਸੁਵਿਧਾ ਵੀ ਦਿੱਤੀ ਜਾਂਦੀ ਹੈ। ਅੱਜ ਹੀ ਬੁੱਕ ਕਰੋ ਆਪਣੀ ਅਪਾਇੰਟਮੈਂਟ ਅਠਾਨਵੇਂ ਸੱਤ ਸੌ ਛੱਬੀ ਵੀਹ ਛੇ ਸੌ ਚੁਹੱਤਰ ਜਾਂ ਅਠਾਨਵੇਂ ਅੱਠ ਸੌ ਉਨਾਨਵੇਂ ਅੱਸੀ ਛੇ ਸੌ ਚੁਹੱਤਰ। ਵਿਜ਼ਿਟ ਕਰੋ ਸੰਧੂ ਹਸਪੀਟਲ, ਚੰਡੀਗੜ੍ਹ ਰੋਡ, ਨਵਾਂ ਸ਼ਹਿਰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।